ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਸੋ ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਉਹ ਜੀ, ਜੋ 10ਵਾਂ ਵਿਸ਼ਾਲ ਭਗਵਤੀ ਜਾਗਰਣ ਤੁਸੀਂ ਕਰਵਾਉਣ ਜਾ ਰਹੇ ਹੋ ਜੀ, ਸੋ ਇਹ ਕਿੱਥੇ ਕਰਵਾਉਣ ਜਾ ਰਹੇ ਹੋ ਤੇ ਇਹਦੇ ਵਿੱਚ ਕੌਣ ਕੌਣ ਇਹਦੇ ਵਿੱਚ ਸ਼ਿਰਕਤ ਕਰ ਰਹੇ ਨੇ ਜੀ?
ਇਹ 10ਵਾਂ ਵਿਸ਼ਾਲ ਜਾਗਰਣ ਗੋਲਡਨ ਕਲੱਬ ਕੁਰਾਲੀ ਵਜੋਂ ਵਾਰਡ ਨੰਬਰ 1 ਵਿੱਚ ਕਰਵਾਇਆ ਜਾ ਰਿਹਾ ਹੈ।
ਜੀ।
ਇਹ ਸਾਰਾ ਸਾਡਾ ਪੂਰਾ ਮੁਹੱਲਾ ਸਮੂਹ ਵਾਸੀਆਂ ਦਾ ਪੂਰਾ ਯੋਗਦਾਨ ਰਹਿੰਦਾ ਹੈ।
ਜੀ।
ਹਰ ਸਾਲ ਅਸੀਂ ਜਾਗਰਣ ਕਰਵਾਉਂਦੇ ਹੈ। ਇੱਕ ਸਾਲ ਅਸੀਂ ਬਾਬਾ ਬਾਲਕ ਨਾਥ ਦਾ ਕਰਵਾਉਂਦੇ ਹੈ।
ਜੀ।
ਇਸ ਸਾਲ ਇੱਕ ਸਾਲ ਆਪਾਂ ਮਾਤਾ ਦਾ ਕਰਵਾਉਂਦੇ ਹੈ। ਇਸ ਵਾਰ ਜਿਹੜੀ ਪਵਿੱਤਰ ਜੋਤ ਮਾਤਾ ਦੀ ਸ਼੍ਰੀ ਨੈਣਾ ਦੇਵੀ ਮਾਤਾ ਤੋਂ ਲੈ ਕੇ ਆ ਰਹੇ ਹਾਂ ਅਸੀਂ।
ਜੀ।
ਤੇ 4 ਤਰੀਕ ਨੂੰ ਇਹ ਸ਼ਨੀਵਾਰ ਵਾਲੇ ਦਿਨ ਇਹ ਜਗਰਾਤਾ ਵਾਰਡ ਨੰਬਰ 1 ਦੇ ਵਿੱਚ ਕਰਵਾਇਆ ਜਾ ਰਿਹਾ ਜੀ।
ਜੀ, ਸੋ ਕਿਹੜੇ ਕਿਹੜੇ ਕਲਾਕਾਰ ਇਸ ਦੇ ਵਿੱਚ ਪਹੁੰਚ ਰਹੇ ਨੇ ਗੁਣਗਾਨ ਕਰਨ ਦੇ ਲਈ ਮਾਤਾ ਦਾ?
ਇਹ ਜਿਹੜੀ ਇਸ ਵਾਰ ਅਸੀਂ ਪਾਰਟੀ ਕੀਤੀ ਹੈ, ਦੀਪਕ ਮਾਨ ਐਂਡ ਪਾਰਟੀ ਕੀਤੀ ਹੈ ਜੀ, ਰੋਪੜ ਤੋਂ ਹੈ ਇਹ।
ਜੀ।
ਇਹ ਪਹਿਲਾਂ ਵੀ ਅਸੀਂ ਦੋ ਤਿੰਨ ਵਾਰ ਇਹਨਾਂ ਨੂੰ ਕਰਵਾ ਚੁੱਕੇ ਹਾਂ, ਬਹੁਤ ਹੀ ਵਧੀਆ ਜਾਗਰਣ ਕਰਦੇ ਆ ਮਾਤਾ ਦਾ।
ਜੀ।
ਹਾਂਜੀ।
ਸੋ ਕੁਰਾਲੀ ਵਾਸੀਆਂ ਨੂੰ ਕੀ ਕਹੋਗੇ ਜੀ ਜਾਗਰਣ ਦੇ ਲਈ?
ਕੁਰਾਲੀ ਵਾਸੀਆਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸਾਰਿਆਂ ਨੇ ਆਪਣਾ ਪੂਰੇ 8 ਵਜੇ ਜੀ ਤੁਸੀਂ ਵਾਰਡ ਨੰਬਰ 1 ਵਿੱਚ ਜ਼ਰੂਰ ਪਹੁੰਚਣਾ ਹੈ। ਸਭ ਤੋਂ ਪਹਿਲਾਂ ਲੰਗਰ ਮਾਤਾ ਦਾ ਕਿ ਦਾਲ ਪ੍ਰਸ਼ਾਦਾ ਜੋ ਵੀ ਹੈ ਆਪਣਾ ਰੋਟੀ ਚੱਲੇਗੀ।
ਜੀ।
ਉਸ ਤੋਂ ਬਾਅਦ ਫਿਰ ਆਈਸਕ੍ਰੀਮ ਦਾ ਲੰਗਰ ਲਗਾਇਆ ਜਾਵੇਗਾ। ਰਾਤ ਨੂੰ ਚਾਹ ਪਕੌੜੇ ਦਾ, ਕਿ ਸਾਰੀ ਰਾਤ ਆਪਾਂ ਕੁਛ ਨਾ ਕੁਛ, ਜਿੰਨੀ ਵੀ ਸੰਗਤ ਆਊਗੀ ਉਹਨਾਂ ਨੂੰ ਕੁਛ ਨਾ ਕੁਛ ਆਪਾਂ ਲੰਗਰ ਵਜੋਂ ਵਰਤਾਉਂਦੇ ਰਹੋਗੇ।
ਜੀ, ਸੋ ਕਿੰਨੇ ਮੈਂਬਰ ਹੈ ਜੀ ਆਪਣੇ ਜੋ ਜੁੜੇ ਹੋਏ ਨੇ ਜੀ?
ਸਾਡਾ ਜਿਹੜਾ ਕਲੱਬ ਹੈ, ਫਿਰ ਵੀ ਕਾਫੀ ਮੈਂਬਰ ਹੈ। ਜੇ ਸਾਡੇ ਮੇਨ ਸਾਡੇ ਨਾਲ ਪ੍ਰਧਾਨ ਜੀ ਸਾਡੇ ਜਿਹੜੇ ਸਰਦਾਰ ਹਰਮਿੰਦਰ ਸਿੰਘ ਜੀ ਸਾਡੇ ਨਾਲ ਖੜ੍ਹੇ ਹੈ, ਤਰਲੋਚਨ ਕੁਮਾਰ ਜੀ ਜਿਹੜੇ ਸਾਡੇ ਸੈਕਟਰੀ।
ਜੀ।
ਸਾਰਾ ਇਹ ਪਿਛਲੇ 15 ਸਾਲਾਂ ਤੋਂ ਇਹਨਾਂ ਦੇ ਕਲੱਬ ਸੀ। ਪਹਿਲਾਂ ਇਹਨਾਂ ਦਾ ਸੀ ਆਪਣਾ ਇੰਡੀਅਨ ਕਲੱਬ, ਫਿਰ ਉਸ ਤੋਂ ਬਾਅਦ ਅਸੀਂ ਚਲਾਇਆ ਗੋਲਡਨ ਕਲੱਬ, ਰਜਿਸਟਰਡ ਕਰਵਾਇਆ, ਤਾਂ ਦੋਨੋਂ ਮਰਜ ਕਰਕੇ ਤਾਂ ਅਸੀਂ ਗੋਲਡਨ ਕਲੱਬ ਕੁਰਾਲੀ ਵਜੋਂ ਚੱਲ ਰਹੇ ਹਾਂ। ਨਾਲ ਸਾਡੇ ਇੱਧਰ ਲਾਲੀ ਜੀ ਖੜ੍ਹੇ ਹੈ, ਉੱਧਰ ਸੀਪਾ ਜੀ ਹੈ ਸਾਡੇ ਮੇਨ ਮੈਂਬਰ ਹੈ, ਔਰ ਮਿਸਟਰ ਸਨੀ ਉਹ ਵੀ ਸਾਡੇ ਨਾਲ ਹੈ, ਇਸ ਟਾਈਮ ਹੈ ਨਹੀਂ ਹੈ ਸਾਡੇ ਨਾਲ। ਅਤੇ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਮੈਂ DHIMAN CHANNEL ਦਾ ਕਰਨਾ ਚਾਹੂੰਗਾ, ਕਿਉਂਕਿ ਉਹ ਸਾਡੇ ਹਰ ਵਾਰ ਹਰ ਸਾਲ ਸਾਡੇ ਜਗਰਾਤੇ ਨੂੰ ਵੀ ਪੂਰੀ ਪ੍ਰਮੋਸ਼ਨ ਕਰਦੇ ਹੈ, ਫੇਸਬੁੱਕ 'ਤੇ ਵੀ ਕਰਦੇ ਆ, ਇੰਸਟਾਗ੍ਰਾਮ 'ਤੇ ਵੀ ਕਰਦੇ ਆ। ਅੱਜ ਸਾਡੇ ਵਿੱਚ ਧੀਮਾਨ ਜੀ ਮੈਨੂੰ ਲੱਗਦਾ ਅੱਜ ਕਿਤੇ ਬਾਹਰ ਗਏ ਹੋਏ ਆ।
ਖਾਟੂ ਸ਼ਾਮ ਜੀ ਗਏ ਹੋਏ ਆ।
ਹਾਂ, ਖਾਟੂ ਸ਼ਾਮ ਗਏ ਹੋਏ ਆ। ਚਲੋ ਜੀ, ਜੈ ਸ਼੍ਰੀ ਸ਼ਾਮ। ਹਾਂਜੀ, ਜੈ ਮਾਤਾ ਦੀ ਜੀ।
ਸ਼ੁਕਰੀਆ, thank you ਜੀ।
Thank you ਜੀ।
ਹਾਂਜੀ, ਜਗਦੇਵ ਮਲੋਆ ਜੀ, ਜੋ ਜੀ ਅੱਜ ਜੋ ਮਾਤਾ ਦਾ ਵਿਸ਼ਾਲ ਭਗਵਤੀ ਜਾਗਰਣ ਜੀ ਜੋ 10ਵਾਂ ਕਰਵਾਉਣ ਜਾ ਰਹੇ ਹੈ, ਸੋ ਤੁਸੀਂ ਵੀ ਇਹਨਾਂ ਦੇ ਨਾਲ ਸਹਿਯੋਗ ਕੀਤਾ ਹੈ ਜੀ, ਸੋ ਕੀ ਕਹੋਗੇ ਇਸ ਬਾਰੇ?
ਦੇਖੋ ਜੀ, ਮੈਂ ਸਮਝਦਾ ਗੋਲਡਨ ਕਲੱਬ ਕੁਰਾਲੀ ਵੱਲੋਂ ਜਿਹੜਾ ਇਹ ਬੜਾ ਸ਼ਲਾਘਾਯੋਗ ਜਿਹੜਾ ਇੱਕ ਕਦਮ, ਜਿਹੜਾ ਕਿ 10ਵਾਂ ਵਿਸ਼ਾਲ ਜਾਗਰਣ ਮਾਤਾ ਦੀ ਯਾਦ 'ਚ ਕਰਵਾਇਆ ਜਾ ਰਿਹਾ ਹੈ। ਪਹਿਲਾਂ ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਹਾਂ ਤੇ ਧੰਨ ਨੇ ਮੇਰੇ ਮਿੱਤਰ ਪਿਆਰੇ ਪ੍ਰਧਾਨ ਜੀ ਸਰਦਾਰ ਹਰਮਿੰਦਰ ਸਿੰਘ ਜੀ ਤੇ ਤੁਹਾਡਾ ਮੀਡੀਆ ਵਾਲੀ ਟੀਮ, ਤਰਲੋਚਨ ਜੀ, ਮਾਸਟਰ ਜੀ ਜਾਂ ਜਿੰਨੀ ਵੀ ਇਹਨਾਂ ਦੀ ਟੀਮ ਆ ਸਾਰਿਆਂ ਦੀ, ਜਿਨ੍ਹਾਂ ਦੇ ਮੈਂ ਨਾਮ ਨਹੀਂ ਜਾਣਦਾ, ਪਰ ਇਹਨਾਂ ਦੇ ਸਮੇਤ ਸਮੂਹ ਜਿਹੜੇ ਇਹਨਾਂ ਦੇ ਮੁਹੱਲਾ ਨਿਵਾਸੀ ਆ, ਉਹਨਾਂ ਵੱਲੋਂ ਬਹੁਤ ਹੀ ਵੱਡਾ ਉੱਦਮ ਉਪਰਾਲਾ ਕਰਕੇ ਮਾਤਾ ਦਾ ਜਾਗਰਣ ਹਰ ਸਾਲ ਕਰਾਇਆ ਜਾਂਦਾ ਹੈ। ਤੇ ਕਲੱਬ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਆ, ਜਿਹੜੇ ਕਿ ਨੌਜਵਾਨ ਵੀਰ ਦਿਨ ਰਾਤ ਇੱਕ ਕਰਕੇ ਇਹ ਜਿਹੜਾ ਇਹ ਪ੍ਰੋਗਰਾਮ ਸਿਰੇ ਚਾੜ੍ਹਨਗੇ। ਜਿਵੇਂ ਬਾਈ ਨੇ, ਮਾਸਟਰ ਜੀ ਨੇ ਤੁਹਾਨੂੰ ਦੱਸਿਆ ਹੀ ਆ ਕਿ ਤਰ੍ਹਾਂ ਤਰ੍ਹਾਂ ਦੇ ਚਾਹ ਪਕੌੜਿਆਂ ਦੇ, ਆਈਸਕ੍ਰੀਮਾਂ ਦੇ ਲੰਗਰ ਵੀ ਲਾਏ ਜਾਣਗੇ। ਇਹਦੇ ਵਿੱਚ ਮੈਂ ਇੱਕੋ ਹੀ ਅਪੀਲ ਕਰੂੰਗਾ ਸਾਰੇ ਮੁਹੱਲਾ ਨਿਵਾਸੀਆਂ ਨੂੰ, ਸਾਰੇ ਕੁਰਾਲੀ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕਿ ਭਾਈ ਤਨ ਮਨ ਧਨ ਨਾਲ ਆਪਾਂ ਇਹਨਾਂ ਵੀਰਾਂ ਨਾਲ ਮਿਲ ਕੇ ਸੇਵਾ ਜ਼ਰੂਰ ਕਰਨੀ ਆ, ਕਿਉਂਕਿ ਦੇਖੋ ਇਹ ਤਾਂ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਇਹ ਇਹਨਾਂ ਨੇ ਝੰਡਾ ਚੱਕਿਆ ਮਾਤਾ ਦੇ ਜਾਗਰਣ ਦਾ। ਸੋ ਮੈਂ ਤੁਹਾਡੇ ਜ਼ਰੀਏ ਸਮੂਹ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ, ਮੈਂ ਖੁਦ ਵੀ ਯੋਗਦਾਨ ਪਾਊਂਗਾ ਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਜ਼ਰੂਰ ਬਾਈ ਤਿਲ ਚੋਂ ਤਿਲ ਕਰਕੇ ਇਹਨਾਂ ਨੂੰ ਜ਼ਰੂਰ ਯੋਗਦਾਨ ਪਾਇਓ, ਤਾਂ ਕਿ ਆਪਾਂ ਇਹਨਾਂ ਦੀ ਸੋਭਾ ਦੀ ਨੌਜਵਾਨਾਂ ਦੇ ਨਾਲ ਆਪਾਂ ਹਿੱਸਾ ਬਣ ਸਕੀਏ ਤੇ ਮਾਤਾ ਦੀ ਖੁਸ਼ੀਆਂ ਪ੍ਰਾਪਤ ਕਰ ਸਕੀਏ।
ਜੀ, thank you ਜੀ।
ਧੰਨਵਾਦ।